ਸੋ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਜੀ। ਸੋ ਆਪਾਂ ਅੱਜ ਲਾਈਵ ਆ ਚੁੱਕੇ ਹਾਂ। ਜਿਵੇਂ ਕਿ ਮੈਂ ਇੱਕ ਪੋਸਟ ਵੀ ਪਾਈ ਸੀ ਪਿੱਛੇ ਜੀ ਵੀ ਆਪਾਂ ਸੰਡੇ ਨੂੰ ਆਪਾਂ ਲਾਈਵ ਆਵਾਂਗੇ ਠੀਕ 8 ਵਜੇ, ਤੇ ਉਹ ਤੋਂ ਪਹਿਲਾਂ ਪਿਛਲੇ ਜਿਹੜੇ ਲਾਈਵ ਦੇ ਵਿੱਚ ਆ ਵੀ ਆ ਕੇ ਆਪਾਂ ਕਿਹਾ ਸੀ ਵੀ ਆਪਾਂ ਸੰਡੇ ਨੂੰ ਆਪਾਂ ਜਿਹੜਾ ਲਾਈਵ ਆਵਾਂਗੇ ਤੇ ਜੋ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਆ ਨਾ ਲਾਈਵ ਦੇ ਵਿੱਚ ਆ ਕੇ, ਤੇ ਉਹ ਆਪਾਂ ਕਲੀਅਰ ਕਰਾਂਗੇ, ਹਨਾ। ਸੋ ਹੁਣ ਆਪਾਂ ਜਿਹੜੇ ਤੁਹਾਡੇ ਸਵਾਲ ਜਵਾਬ ਨੇ ਕੁਛ ਕੁ ਆਪਾਂ ਉਹ ਆਪਾਂ ਕਲੀਅਰ ਕਰਾਂਗੇ, ਜੋ ਵੀ ਤੁਹਾਡੇ ਫਿਟਨੈਸ ਨੂੰ ਲੈ ਕੇ ਸਵਾਲ ਜਵਾਬ ਹੈਗੇ ਆ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਕੁਛ ਕੁ ਜਿਹੜੇ ਨੇ ਮੇਰੇ ਭੈਣ ਭਰਾ ਹਨਾ, ਅਗਰ ਫ੍ਰੀ ਹੈਗੇ ਨੇ ਤਾਂ ਇਸ ਟਾਈਮ ਉਹ ਮੇਰੇ ਨਾਲ ਲਾਈਵ ਦੇ ਉੱਤੇ ਜੁੜ ਸਕਦੇ ਨੇ, ਗੱਲਬਾਤ ਆਪਾਂ ਉਹ ਕਰ ਸਕੀਏ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਹਨਾ ਫ੍ਰੀ ਹੈਗਾ ਇਸ ਟਾਈਮ ਤਾਂ ਲਾਈਵ ਦੇ ਵਿੱਚ ਜੁੜ ਸਕਦਾ। ਤੇ ਪਲੀਜ਼ ਮੇਰੀ ਇੱਕ ਵਾਰੀ ਦੱਸੋ ਜਿਹੜੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਆ, ਕਿਉਂਕਿ ਜੇ ਤੁਹਾਨੂੰ ਮੇਰੀ ਆਵਾਜ਼ ਇਕੱਲਾ ਇਕੱਲਾ ਬੋਲ ਸਮਝ ਆ ਰਿਹਾ ਤਾਂ ਹੀ ਆਪਾਂ ਨੂੰ ਲਾਈਵ ਹੋ ਕੇ ਤੁਹਾਡੇ ਸਵਾਲ ਜਿਹੜੇ ਆ ਨਾ ਕਲੀਅਰ ਕਰਨ ਦਾ ਬੈਨੀਫਿਟ ਤਾਂ ਹੀ ਆਪਾਂ ਨੂੰ, ਹਨਾ। ਸੋ ਅਗਰ ਕੋਈ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਜਾਂ ਫਿਰ ਮੇਰਾ ਭਰਾ ਵੀ ਇਸ ਟਾਈਮ ਮੈਨੂੰ ਸੁਣਦਾ ਪਿਆ ਤਾਂ ਪਲੀਜ਼ ਇੱਕ ਵਾਰੀ ਮੈਨੂੰ ਦੱਸ ਦਿਓ ਕਿ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਆ। ਤੇ ਹੁਣ ਆਪਾਂ ਜਿਹੜਾ ਲਾਈਵ ਆ ਫਿਰ ਆਪਾਂ ਸ਼ੁਰੂ ਕਰਦੇ ਹਾਂ। ਤੇ ਉਹਨਾਂ ਵਿੱਚੋਂ ਤੁਹਾਡੇ ਕਿਸੇ ਵੀ ਮੇਰੇ ਭੈਣ ਦੇ ਫਿਟਨੈਸ ਨੂੰ ਲੈ ਕੇ ਜਾਂ ਭਰਾ ਦੇ ਕੋਈ ਵੀ ਸਵਾਲ ਹੈਗੇ ਨੇ ਫਿਟਨੈਸ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕੋਈ ਵੀ ਸਵਾਲ ਜਵਾਬ ਆ ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ। ਵੀਰੇ weight lose 'ਚ ਐਕਸਰਸਾਈਜ਼ ਜ਼ਰੂਰੀ ਆ? ਅਮਰਜੀਤ ਕੌਰ ਜੀ ਕਹਿੰਦੇ ਆ, ਕਹਿੰਦੇ ਕਿ ਵੀਰ ਜੀ, ਅਮਰਜੀਤ ਜੀ ਕਹਿੰਦੇ ਵੀਰੇ weight lose 'ਚ ਐਕਸਰਸਾਈਜ਼ ਜ਼ਰੂਰੀ ਹੈ। ਦੇਖੋ weight lose ਕਰਨ ਲਈ ਐਕਸਰਸਾਈਜ਼ ਜ਼ਰੂਰੀ ਵੀ ਆ, ਜ਼ਰੂਰੀ ਵੀ ਨਹੀਂ, ਠੀਕ ਹੈ ਜੀ, ਦੋਨੇ ਪਾਸੇ ਨੇ। ਜੇ ਤਾਂ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ ਤਾਂ ਹਨਾ ਫਿਰ ਤਾਂ ਬਹੁਤ ਵਧੀਆ ਵਾ। ਜੇ ਤੁਸੀਂ ਐਕਸਰਸਾਈਜ਼ ਕਰ ਲਓਗੇ ਉਹਦੇ ਨਾਲ ਕੀ ਹੈ ਕਿ ਇੱਕ ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਥੋੜ੍ਹਾ ਜਿਹਾ ਜਲਦੀ ਘਟਣਾ ਸ਼ੁਰੂ ਹੋ ਜਾਂਦਾ ਵਾ, ਤੇ ਇੱਕ ਜਿਹੜੀ ਤੁਹਾਡੀ ਹੈਲਥ ਆ ਹਨਾ ਉਹ ਅੱਗੇ ਨਾਲੋਂ ਜ਼ਿਆਦਾ ਬੈਟਰ ਹੋ ਜਾਂਦੀ, ਵਧੀਆ ਹੋ ਜਾਂਦੀ ਹੈ। ਇਕੱਲੀ ਐਕਸਰਸਾਈਜ਼ ਕਰਨ ਨਾਲ ਸਾਡਾ ਭਾਰ ਨਹੀਂ ਘਟਦਾ ਹੈਗਾ। ਐਕਸਰਸਾਈਜ਼ ਕਰਨ ਨਾਲ ਅਸੀਂ ਮੈਂਟਲੀ ਵੀ ਪ੍ਰੀਪੇਅਰ ਰਹਿੰਦੇ ਹਾਂ ਅਸੀਂ, ਹੈ ਨਾ, ਯਾਨੀ ਕਿ ਮੈਂਟਲੀ ਵੀ ਅਸੀਂ ਹੈਲਦੀ ਰਹਿੰਦੇ ਹਾਂ ਅਤੇ ਤੰਦਰੁਸਤ ਰਹਿੰਦੇ ਹਾਂ ਅਸੀਂ। ਅਤੇ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਤੁਹਾਨੂੰ, ਦੇਖੋ ਵੀ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਐਕਸਰਸਾਈਜ਼ ਜ਼ਰੂਰ ਕਰੋ, 10 ਮਿੰਟ ਕਰ ਲਓ ਭਾਵੇਂ 20 ਮਿੰਟ ਕਰ ਲਓ, ਤਾਂ ਕਰੋ ਜ਼ਰੂਰ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ 40 ਤੋਂ 45 ਮਿੰਟ ਵਰਕਆਊਟ ਜਿਹੜਾ ਜੋ ਤੁਸੀਂ ਜ਼ਰੂਰ ਕਰੋ, ਕਿਉਂਕਿ ਐਕਸਰਸਾਈਜ਼ ਕਰਨ ਨਾਲ ਜਿਹੜੀ ਮਤਲਬ ਕੈਲਰੀਜ਼ ਆ ਉਹ ਜ਼ਿਆਦਾ ਬਰਨ ਜਿਹੜੀ ਉਹ ਹੋ ਜਾਂਦੀ ਆ। ਸੋ ਇਸ ਕਰਕੇ ਮੈਂ ਤਾਂ ਹੀ ਕਹਿੰਦਾ ਵਾਂ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵਰਕਆਊਟ ਆ ਜਿਹੜਾ ਉਹ ਜ਼ਰੂਰ ਕਰਿਆ ਕਰੋ। ਜੇ ਵਰਕਆਊਟ ਕਰੋਗੇ ਤੁਹਾਨੂੰ ਉਹਦੇ ਨਾਲ ਬੈਨੀਫਿਟ ਹੋਏਗਾ। ਬਟ ਵੀਰੇ ਐਕਸਰਸਾਈਜ਼ ਨਹੀਂ ਹੁੰਦੀ, ਬੋਡੀ ਪੇਨ ਹੁੰਦੀ ਆ। ਦੇਖੋ ਬੋਡੀ ਪੇਨ ਜਿਹੜੀ ਅਮਰਜੀਤ ਜੀ ਹੁੰਦੀ ਆ ਨਾ, ਮੈਂ ਤੁਹਾਨੂੰ ਦੱਸਦਾ ਵਾਂ, ਉਹ ਤੁਹਾਡੇ ਤਾਂ ਹੁੰਦੀ ਆ ਕਿਉਂਕਿ ਤੁਸੀਂ ਪਹਿਲਾਂ ਨਾ ਕਦੇ ਮਤਲਬ ਵੀ ਜ਼ੋਰ ਨਹੀਂ ਲਾਇਆ ਹੁੰਦਾ, ਐਕਸਰਸਾਈਜ਼ ਜਿਹੜੀ ਤੁਸੀਂ ਉਹ ਨਹੀਂ ਕੀਤੀ ਹੁੰਦੀ। ਸੋ ਤਾਂ ਕਰਕੇ ਨਾ ਤੁਹਾਡੇ ਜਿਹੜੀ ਮਤਲਬ ਵੀ ਪੇਨ ਆ ਉਹ ਹੋਣੀ ਸ਼ੁਰੂ ਹੁੰਦੀ ਆ।
ਸੋ ਮੈਂ ਦੇਖੋ, ਜੇ ਤੁਸੀਂ ਇੱਕੋ ਦਮ ਜ਼ੋਰ ਨਾ ਲਾਓ, ਹੌਲੀ ਹੌਲੀ ਸ਼ੁਰੂ ਕਰੋ। ਮੰਨ ਕੇ ਚੱਲੋ ਅੱਜ ਤੁਹਾਡਾ ਪਹਿਲਾ ਦਿਨ ਆ, ਪਹਿਲੇ ਦਿਨ ਦੇ ਵਿੱਚ ਤੁਸੀਂ 10 ਤੋਂ 15 ਜਾਂ 20 ਮਿੰਟ ਤੱਕ ਵਰਕਆਊਟ ਕਰੋ, ਜ਼ਿਆਦਾ ਨਾ ਕਰੋ, ਜ਼ਿਆਦਾ ਜ਼ੋਰ ਨਾ ਲਾਓ, ਜ਼ਿਆਦਾ ਜ਼ੋਰ ਨਹੀਂ ਲਾਉਣਾ ਹੈਗਾ। ਜੇ ਤੁਸੀਂ ਜ਼ਿਆਦਾ ਜ਼ੋਰ ਲਾਓਗੇ, ਫਿਰ ਤੁਹਾਡੀ ਬੋਡੀ ਪੇਨ ਹੋਏਗੀ, ਤੁਹਾਡੇ ਮਸਲ ਪੇਨ ਹੋਣਗੇ। ਇਸ ਕਰਕੇ ਆਪਾਂ ਜ਼ਿਆਦਾ ਜ਼ੋਰ ਆ ਜਿਹੜਾ ਆਪਾਂ ਉਹ ਨਹੀਂ ਲਾਉਣਾ ਹੈਗਾ, ਠੀਕ ਹੈ ਜੀ। ਸਟਾਰਟਿੰਗ ਆਪਾਂ 10 ਤੋਂ 15 ਮਿੰਟ ਦੀ ਕਰਨੀ ਆ, ਉਹ ਤੋਂ ਫਿਰ 1-2 ਦਿਨ ਛੱਡ ਕੇ ਫਿਰ ਆਪਾਂ 20 ਤੋਂ 25 ਮਿੰਟ ਤੱਕ ਚੱਲ ਜਾਂਗੇ। ਫਿਰ 2 ਕੁ ਦਿਨ ਛੱਡ ਕੇ ਆਪਾਂ 25 ਤੋਂ ਆਪਾਂ ਫਿਰ 30-35 ਮਿੰਟ ਤੱਕ ਚੱਲ ਜਾਂਗੇ। ਫਿਰ ਇਸੇ ਤਰ੍ਹਾਂ ਜਦੋਂ ਤੁਹਾਨੂੰ ਹਫਤਾ ਹੋ ਜਾਏਗਾ, ਹਫਤੇ ਬਾਅਦ ਫਿਰ ਤੁਸੀਂ 40 ਤੋਂ 45 ਮਿੰਟ ਤੱਕ ਤੁਸੀਂ ਜਾ ਸਕਦੇ ਹੋ ਹੌਲੀ ਹੌਲੀ, ਠੀਕ ਹੈ ਜੀ। ਫਿਰ ਤੁਹਾਡੀ ਜਿਹੜੀ ਬੋਡੀ ਆ ਹਨਾ, ਤੁਹਾਡੀ ਬੋਡੀ ਨੂੰ ਪਤਾ ਲੱਗ ਜਾਏਗਾ ਵੀ ਹੁਣ ਜਿਹੜਾ ਮਤਲਬ ਵਰਕਆਊਟ ਆ ਇਹ ਡੇਲੀ ਹੁੰਦਾ ਵਾ, ਤੁਹਾਡੇ ਮਸਲਸ ਨੂੰ ਪਤਾ ਲੱਗ ਜਾਏਗਾ, ਉਹ ਤੁਹਾਡੇ ਮਸਲ ਫਿਰ ਐਕਟਿਵ ਰਹਿਣਗੇ। ਸੋ ਤਾਂ ਕਰਕੇ ਤੁਹਾਡੇ ਮਸਲ ਮਤਲਬ ਵੀ ਬੋਡੀ ਆ ਜਿਹੜੀ ਤੁਹਾਡੀ ਤਾਂ ਪੇਨ ਕਰਦੀ ਆ, ਕਿਉਂਕਿ ਤੁਸੀਂ ਇੱਕਦਮ ਜ਼ੋਰ ਲਾ ਦਿੰਦੇ ਹੋ ਜਾਂ ਫਿਰ ਤੁਸੀਂ ਕਦੇ ਵਰਕਆਊਟ ਜਿਹੜਾ ਉਹ ਨਹੀਂ ਕੀਤਾ ਹੁੰਦਾ। ਸੋ ਵਰਕਆਊਟ ਇੱਕੋ ਦਮ ਜ਼ਿਆਦਾ ਨਹੀਂ ਕਰਨਾ, ਹੌਲੀ ਹੌਲੀ ਉਹਨੂੰ ਵਧਾਓ, ਫਿਰ ਤੁਹਾਡੀ ਜਿਹੜੀ ਬੋਡੀ ਆ ਉਹ ਪੇਨ ਨਹੀਂ ਕਰੇਗੀ ਜੀ। ਅਮਰਜੀਤ ਉਹ ਫਿਰ ਕਹਿੰਦੇ ਬ੍ਰਿਸਕ ਵੋਕ ਕਰ ਸਕਦੇ ਹਾਂ। ਹਾਂਜੀ, ਵੋਕ ਤੁਸੀਂ ਕਰ ਸਕਦੇ ਹੋ, ਵੋਕ ਦਾ ਕੋਈ ਨੁਕਸਾਨ ਨਹੀਂ ਹੈਗਾ, ਵੋਕ ਵਧੀਆ ਚੀਜ਼ ਆ। ਵੋਕ ਵੀ ਜ਼ਰੂਰ ਕਰੋ, ਨਾਲ ਜਿੰਨੀਆਂ ਕਿ ਐਕਸਰਸਾਈਜ਼ ਤੁਹਾਨੂੰ ਆਉਂਦੀਆਂ ਨੇ ਐਕਸਰਸਾਈਜ਼ ਵੀ ਜ਼ਰੂਰ ਕਰੋ ਹੀ ਕਰੋ। ਵੈਸੇ ਤਾਂ ਮੈਂ ਐਕਸਰਸਾਈਜ਼ ਦੀਆਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਪਾਈਆਂ ਹੋਈਆਂ ਨੇ, ਜੇ ਤੁਸੀਂ ਉਹ ਐਕਸਰਸਾਈਜ਼ ਕਰੋਗੇ ਉਹਦੇ ਨਾਲ ਤੁਹਾਡਾ ਜਿਹੜਾ weight ਆ ਉਹ ਵੀ ਘਟੇਗਾ। ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛ ਰਹੇ, ਕਹਿੰਦੇ ਕਿ ਸਾਡਾ ਢਿੱਡ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਅਸੀਂ ਆਪਣੇ ਢਿੱਡ ਨੂੰ ਕਿਵੇਂ ਘਟਾ ਸਕਦੇ ਹਾਂ, ਹਨਾ। ਢਿੱਡ ਨੂੰ ਘਟਾਉਣ ਲਈ ਦੇਖੋ, ਮੈਂ ਬੇਲੀ ਫੇਟ ਦੀਆਂ, ਲਵ ਹੈਂਡਲ ਦੀਆਂ ਮੈਂ ਬਹੁਤ ਸਾਰੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਮੈਂ ਪਾਈਆਂ ਹੋਈਆਂ ਨੇ, ਹਨਾ। ਸੋ ਤੁਸੀਂ ਉਹ ਐਕਸਰਸਾਈਜ਼ਾਂ ਜ਼ਰੂਰ ਆਪਣੇ ਘਰ ਦੇ ਵਿੱਚ ਕਰਿਆ ਕਰੋ। ਸੋ ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਮੈਂ ਕੋਸ਼ਿਸ਼ ਕਰਾਂਗਾ ਵੀ ਡੇਢ ਡੇਢ ਦੋ ਦੋ ਮਿੰਟ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ, ਜਿਹੜੀਆਂ ਤੁਸੀਂ ਘਰ ਦੇ ਵਿੱਚ ਹੀ ਪੇਟ ਦੀਆਂ, ਬੇਲੀ ਫੇਟ ਦੀਆਂ, ਹਿੱਪ ਦੀਆਂ, ਥਾਈ ਦੀਆਂ ਐਕਸਰਸਾਈਜ਼ਾਂ ਜਿਹੜੀਆਂ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਤੁਹਾਡਾ ਜਿਹੜਾ weight ਆ ਉਹ ਵੀ ਘਟੇਗਾ, ਤੁਹਾਡਾ ਮਸਲ ਵੀ ਤੁਹਾਡਾ ਸੇਫ ਰਹੇਗਾ, ਫੈਟ ਆ ਜਿਹੜੀ ਤੁਹਾਡੀ ਉਹ ਘਟਣੀ ਸ਼ੁਰੂ ਜਿਹੜੀ ਉਹ ਹੋ ਜਾਏਗੀ ਜੀ। ਸੋ ਮੈਂ ਬਹੁਤ ਛੇਤੀ ਕੋਸ਼ਿਸ਼ ਕਰਾਂਗਾ ਇੱਕ ਦੋ ਦਿਨ ਤੱਕ ਮੈਂ ਤੁਹਾਡੇ ਵਾਸਤੇ ਮੈਂ ਐਕਸਰਸਾਈਜ਼ ਜਿਹੜੀ ਮੈਂ ਉਹ ਲੈ ਕੇ ਆਵਾਂ, ਹਨਾ। ਸੋ ਬੇਲੀ ਫੈਟ ਘਟਾਉਣ ਵਾਸਤੇ ਐਕਸਰਸਾਈਜ਼ ਜ਼ਰੂਰ ਕਰੋ। ਤੇ ਮੇਨ ਚੀਜ਼ ਆ ਡਾਈਟ। ਦੇਖੋ, ਭਾਰ ਘਟਾਉਣ ਨੂੰ ਲੈ ਕੇ ਜਿਹੜਾ ਡਾਈਟ ਦਾ ਰੋਲ ਆ ਨਾ, 70 ਤੋਂ 75% ਜਿਹੜਾ ਰੋਲ ਆ ਉਹ ਸਾਡੀ ਡਾਈਟ ਦਾ ਵਾ। ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰੋਗੇ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਦਾ ਵਾਂ, ਤਾਂ ਫਿਰ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ। ਜੇ ਤੁਸੀਂ ਡਾਈਟ ਨੂੰ ਫੋਲੋ ਨਹੀਂ ਕਰੋਗੇ, ਫਿਰ ਤੁਹਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟੇਗਾ। ਸੋ ਇਸ ਕਰਕੇ ਪਲੀਜ਼ ਜੇ ਤਾਂ ਐਕਸਰਸਾਈਜ਼ ਤੁਹਾਡੇ ਕੋਲੋਂ ਹੁੰਦੀ ਆ ਫਿਰ ਤਾਂ ਬਹੁਤ ਵਧੀਆ ਚੀਜ਼ ਆ, ਉਹਦੇ ਵਰਗੀ ਰੀਸ ਨਹੀਂ ਹੈਗੀ। ਜੇ ਐਕਸਰਸਾਈਜ਼ ਤੁਸੀਂ ਥੋੜ੍ਹੀ ਕਰਦੇ ਹੋ, 10 ਮਿੰਟ ਕਰਦੇ ਹੋ, 15 ਮਿੰਟ ਕਰਦੇ ਹੋ, ਹਨਾ, ਤਾਂ ਕੋਈ ਦਿੱਕਤ ਨਹੀਂ ਹੈਗੀ। ਬਟ ਕੋਸ਼ਿਸ਼ ਇਹ ਕਰਿਆ ਕਰੋ ਉਹਦੇ ਵਿੱਚ ਮਤਲਬ ਵੀ ਜਿਹੜੀ ਡਾਈਟ ਆ, ਡਾਈਟ ਨੂੰ ਸਟ੍ਰਿਕਟਲੀ ਤੁਸੀਂ ਜਿਹੜਾ ਉਹ ਫੋਲੋ ਕਰਿਆ ਕਰੋ ਜੀ। ਜੇ ਡਾਈਟ ਨੂੰ ਤੁਸੀਂ ਫੋਲੋ ਕਰੋਗੇ ਤਾਂ ਹੀ ਤੁਹਾਡਾ ਜਿਹੜਾ weight ਆ ਉਹ ਘਟੇਗਾ ਜੀ, ਠੀਕ ਹੈ ਜੀ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਆਪਾਂ ਅੱਗੇ ਤੋਂ ਵੀ ਜਿਹੜੀ ਡਾਈਟ ਆਪਾਂ ਉਹਨੂੰ ਫੋਲੋ ਕਰਨਾ ਹੀ ਕਰਨਾ ਵਾ, ਹੈ ਨਾ। ਬਾਕੀ ਚਾਹ ਨੂੰ ਲੈ ਕੇ ਬਹੁਤ ਮਿੱਥ ਹੁੰਦੇ ਨੇ ਵੀ ਅਸੀਂ ਚਾਹ ਪੀ ਲਈਏ ਜੀ, ਸਾਡੇ ਤੋਂ ਚਾਹ ਤੋਂ ਬਿਨਾਂ ਰਹਿ ਨਹੀਂ ਹੁੰਦਾ ਹੈਗਾ, ਹੈ ਨਾ। ਸੋ ਦੇਖੋ, ਚਾਹ ਜੇ ਤੁਸੀਂ ਪੀਣਾ ਚਾਹੁੰਦੇ ਹੋ, ਵਿਦਆਊਟ ਸ਼ੂਗਰ ਆ ਜਿਹੜੀ, ਤੁਸੀਂ ਉਹ ਪੀ ਸਕਦੇ ਹੋ। ਨਹੀਂ, ਚਾਹ ਦੇ ਵਿੱਚ ਸ਼ੂਗਰ ਨਾ ਪਾਓ, ਠੀਕ ਹੈ ਜੀ। ਜੇ ਤੁਸੀਂ ਸ਼ੂਗਰ ਪਾ ਕੇ ਪੀਓਗੇ, ਫਿਰ ਤੁਹਾਡਾ ਜਿਹੜਾ ਬੋਡੀ weight ਆ ਉਹ ਵਧੇਗਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਚਾਹ ਦੇ ਵਿੱਚ ਸ਼ੂਗਰ ਆ ਜਿਹੜੀ ਉਹ ਨਾ ਪਾਈ ਜਾਵੇ ਜੀ, ਠੀਕ ਹੈ ਜੀ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ, ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਜਿਹੜਾ ਸਵਾਲ ਆ ਮੈਂ ਹੁਣੇ ਕਲੀਅਰ ਕਰ ਦੇਵਾਂ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਬਾਅਦ ਚੋਂ ਕਈ ਵਾਰੀ ਕਮੈਂਟ ਹੁੰਦੇ ਹੁੰਦੇ ਨੇ ਵੀਡੀਓ ਦੇ ਥੱਲੇ, ਤੇ ਉਹਨਾਂ ਦਾ ਜਿਹੜਾ ਸਵਾਲ ਆ ਉਹ ਕਈ ਵਾਰੀ ਸਵਾਲ ਦਾ ਜਵਾਬ ਆ ਜਿਹੜਾ ਮੇਰੇ ਕੋਲ ਨਹੀਂ ਦੇ ਹੁੰਦਾ ਹੈਗਾ। ਹੁਣ ਇਸ ਟਾਈਮ ਆਪਾਂ ਲਾਈਵ ਬੈਠੇ ਹਾਂ ਤੇ ਆਪਾਂ ਜੋ ਵੀ ਤੁਹਾਡਾ ਸਵਾਲ ਹੋਊਗਾ ਜੋ ਹੈ ਨਾ, ਤੇ ਉਹਦਾ ਮੈਂ ਆਪਾਂ ਨਾਲ ਨਾਲ ਕਲੀਅਰ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। weight ਘਟਾਉਣ ਨੂੰ ਲੈ ਕੇ, weight gain ਨੂੰ ਲੈ ਕੇ, ਯਾਨੀ ਕਿ weight ਵਧਾਉਣ ਨੂੰ ਲੈ ਕੇ, ਜਾਂ ਫਿਰ ਹੋਰ ਕੋਈ ਵੀ ਜਿਹੜਾ ਫਿਟਨੈਸ ਨੂੰ ਲੈ ਕੇ ਆ। ਤੇ ਬਾਕੀ ਮੈਂ ਬਹੁਤ ਸਾਰੀ ਰੈਮਡੀਆਂ ਦੀ ਜਿਹੜੀ ਵੀਡੀਓ ਨੇ ਮੈਂ ਤੁਹਾਡੇ ਵਾਸਤੇ ਪਾਈਆਂ ਹੋਈਆਂ ਨੇ। ਸੋ ਕੋਈ ਵੀ ਤੁਸੀਂ ਮੇਰੀ ਜਿਹੜੀ ਇੱਕ ਰੈਮਡੀ ਹੈ, ਤੁਸੀਂ ਉਹਨੂੰ ਮਤਲਬ ਫੋਲੋ ਕਰ ਸਕਦੇ ਹੋ। ਰੈਮਡੀ ਨੂੰ ਜੇ ਤੁਸੀਂ ਫੋਲੋ ਕਰੋਗੇ ਤਾਂ ਤੁਹਾਡਾ ਜਿਹੜਾ weight ਆ ਦੇਖਿਓ ਅੱਗੇ ਨਾਲੋਂ ਬਹੁਤ ਜਲਦੀ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਜਿਹੜੀਆਂ ਮੈਂ ਤੁਹਾਡੇ ਨਾਲ ਰੈਮਡੀਆਂ ਸ਼ੇਅਰ ਕਰਦਾ ਨਾ, ਉਹਦਾ ਬੈਨੀਫਿਟ ਦੇਖੋ ਇੱਕ ਇਹ ਆ, ਜਿਹੜੇ ਮੇਰੇ ਭੈਣ ਭਰਾਵਾਂ ਦਾ ਲੀਵਰ ਜਿਹੜਾ ਫੈਟੀ ਹੋ ਜਾਂਦਾ ਨਾ, ਉਹ ਲੀਵਰ ਨੂੰ ਠੀਕ ਕਰੇਗਾ ਤੁਹਾਡੇ ਨੂੰ, ਤੁਹਾਡੀ ਬੋਡੀ ਨੂੰ ਫੁੱਲ ਡੀਟੋਕਸ ਕਰ ਦੇਗਾ, ਤੁਹਾਡੇ ਅੰਦਰ ਬੋਡੀ ਨੂੰ ਡੀਟੋਕਸ ਕਰ ਦੇਗਾ, ਲੀਵਰ ਨੂੰ ਬਿਲਕੁਲ ਸਾਫ਼ ਕਰ ਦੇਗਾ। ਜਦੋਂ ਤੱਕ ਤੁਹਾਡੀ ਬੋਡੀ ਹੈ ਜਿਹੜੀ ਉਹ ਡੀਟੋਕਸ ਨਹੀਂ ਹੋਏਗੀ, ਯਾਨੀ ਕਿ ਤੁਹਾਡੀ ਬੋਡੀ ਦੇ ਵਿੱਚੋਂ ਕੋਈ ਵੀ ਮਤਲਬ ਵੀ ਫਾਲਤੂ ਦੀਆਂ ਚੀਜ਼ਾਂ, ਫਾਲਤੂ ਦੀ ਚਰਬੀ ਜਾਂ ਗੰਦ ਮੰਦ ਕੇ ਦੀ ਉਹ ਨਹੀਂ ਬਾਹਰ ਨਿਕਲੇਗਾ, ਯਾਨੀ ਤੁਹਾਡੀ ਬੋਡੀ ਦੇ ਅੰਦਰ ਵਾਸ਼ ਨਹੀਂ ਹੋਏਗਾ, ਉਦੋਂ ਤੱਕ ਤੁਹਾਨੂੰ ਜਿਹੜਾ ਬੈਨੀਫਿਟ ਆ ਉਹ ਨਹੀਂ ਹੋਏਗਾ, ਤੁਹਾਡਾ ਭਾਰ ਨਹੀਂ ਘਟੇਗਾ। ਸੋ ਇਸ ਕਰਕੇ ਬੋਡੀ weight ਨੂੰ ਘਟਾਉਣ ਲਈ ਸਭ ਤੋਂ ਪਹਿਲਾਂ ਅਸੀਂ ਆਪਣੀ ਬੋਡੀ ਨੂੰ ਵਾਸ਼ ਕਰਨਾ, ਡੀਟੋਕਸ ਕਰਨਾ ਵਾ, ਅਸੀਂ ਆਪਣੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਾ ਵਾ। ਜੇ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਊਗਾ ਤਾਂ ਹੀ ਤੁਹਾਨੂੰ ਜਾ ਕੇ ਬੈਨੀਫਿਟ ਮਿਲੂਗਾ। ਜੇ ਤੁਹਾਡਾ ਮੈਟਾਬੋਲਿਜ਼ਮ ਫਾਸਟ ਨਹੀਂ ਹੋਊਗਾ, ਫਿਰ ਤੁਹਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟੇਗਾ। ਸੋ ਇਸ ਕਰਕੇ ਆਪਾਂ ਆਪਣੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਾ ਵਾ, ਹੈ ਨਾ। ਸੋ ਤਾਂ ਹੀ ਮੈਂ ਕਹਿੰਦਾ ਵੀ ਜਿਹੜੀ ਮੈਂ ਤੁਹਾਨੂੰ ਡਰਿੰਕ ਦੱਸਦਾ ਹੁੰਦਾ ਵਾ, ਹੈ ਨਾ, ਰੈਮਡੀ ਦੱਸਦਾ ਹੁੰਦਾ, ਸ਼ੇਅਰ ਕਰਦਾ ਹੁੰਦਾ ਵੀ ਉਹ ਰੈਮਡੀ ਨੂੰ ਜ਼ਰੂਰ ਤੁਸੀਂ ਟਰਾਈ ਕਰਿਆ ਕਰੋ। ਸਰਬਜੀਤ ਕੌਰ ਜੀ, ਹਾਏ। ਹਾਂਜੀ ਸਰਬਜੀਤ ਕੌਰ ਜੀ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਆਪਾਂ 10 ਤੋਂ 15 ਮਿੰਟ ਜਿਹੜਾ ਆਪਾਂ ਲਾਈਵ ਆਪਾਂ ਇਸ ਟਾਈਮ ਆਵਾਂਗੇ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਾਂ ਲਾਈਵ ਜਿਹੜਾ ਆਪਾਂ ਬੰਦ ਕਰ ਦਾਂਗੇ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਇਸ ਟਾਈਮ ਉਹ ਮੈਨੂੰ ਹੁਣ ਪੁੱਛ ਸਕਦਾ ਵਾ, ਹੈ ਨਾ। ਜਾਂ ਫਿਰ ਬਾਅਦ 'ਚੋਂ ਵੀ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਬਾਅਦ 'ਚੋਂ ਫ੍ਰੀ ਹੋਊਗਾ ਤਾਂ ਮੇਰੇ ਕੋਲੋਂ ਮਤਲਬ ਵੀ ਉਹ ਆ ਕੇ ਆਪਣਾ ਸਵਾਲ ਆ ਜਿਹੜਾ ਬਾਅਦ 'ਚ ਕਮੈਂਟ ਕਰ ਸਕਦਾ ਵਾ, ਹੈ ਨਾ। ਮੇਰਾ weight stuck ਹੋ ਗਿਆ ਜੀ। ਦੇਖੋ, ਜੇ ਤੁਹਾਡਾ weight stuck ਹੋ ਗਿਆ ਨਾ ਜੀ, ਜੇ ਤੁਹਾਡਾ weight ਆ ਜਿਹੜਾ ਇੱਕ ਥਾਂ ਦੇ ਉੱਤੇ ਰੁਕ ਗਿਆ, ਤੁਹਾਨੂੰ ਥਾਇਰਾਇਡ ਦੀ ਵੀ ਪ੍ਰੋਬਲਮ ਆ। ਦੇਖੋ ਸਰਬਜੀਤ ਜੀ, ਮੈਂ ਨਾ ਥਾਇਰਾਇਡ ਦੇ ਡਾਈਟ ਪਲਾਨ ਆ ਜਿਹੜੇ ਮੈਂ ਬਹੁਤ ਸਾਰੇ ਮੈਂ ਥਾਇਰਾਇਡ ਦੇ ਡਾਈਟ ਪਲਾਨ ਆ ਜਿਹੜੇ ਮੈਂ ਪਾਏ ਹੋਏ ਨੇ, ਥਾਇਰਾਇਡ ਦੇ ਵੀਡੀਓ ਮੈਂ ਬਣਾ ਕੇ ਪਾਈਆਂ ਹੋਈਆਂ ਨੇ। ਤੁਸੀਂ ਕੋਈ ਵੀ ਮੇਰਾ ਇੱਕ ਥਾਇਰਾਇਡ ਦਾ ਡਾਈਟ ਪਲਾਨ ਆ ਜਿਹੜਾ ਤੁਸੀਂ ਇੱਕ ਫੋਲੋ ਕਰ ਸਕਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਡਾਈਟ weight ਆ ਜਿਹੜਾ ਉਹ 101% ਘਟੇਗਾ ਹੀ ਘਟੇਗਾ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਮਤਲਬ ਤੁਹਾਡਾ weight stuck ਜੇ ਹੋ ਗਿਆ ਵਾ ਤਾਂ ਤੁਸੀਂ ਕੀ ਕਰੋ, ਜੇ ਤੁਹਾਡਾ weight stuck ਹੋ ਗਿਆ ਵਾ ਇੱਕ ਥਾਂ ਤੋਂ ਹੈ ਨਾ, ਤਾਂ ਤੁਸੀਂ ਨਾ ਦੇਖੋ ਜਿਹੜੀ ਕੈਲਰੀਜ਼ ਆ, ਤੁਸੀਂ ਪਹਿਲਾਂ ਕੈਲਰੀਜ਼ ਤੁਸੀਂ ਜ਼ਿਆਦਾ ਖਾਂਦੇ ਹੋਵੋਗੇ, ਠੀਕ ਹੈ ਜੀ। ਤੁਸੀਂ ਕੈਲਰੀਜ਼ ਜ਼ਿਆਦਾ ਘਟਾ ਕੇ ਦੇਖ ਲਓ ਜਾਂ ਫਿਰ ਤੁਸੀਂ ਜਿਹੜੀ ਕੈਲਰੀਜ਼ ਆ ਉਹਨੂੰ ਵਧਾ ਦਿਓ। 3-4 ਦਿਨ ਵਾਸਤੇ ਨਾ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਖਾਣਾ ਸ਼ੁਰੂ ਕਰ ਦਿਓ। ਜ਼ਿਆਦਾ ਖਾਣ ਦਾ ਮਤਲਬ ਮੇਰਾ ਇਹ ਨਹੀਂ ਵੀ ਤੁਸੀਂ ਜੰਕ ਫੂਡ ਖਾ ਲਓ, ਮਿੱਠਾ ਖਾ ਲਓ, ਨਹੀਂ, ਥੋੜ੍ਹਾ ਜਿਹਾ ਹੋਰ ਮਤਲਬ ਵੀ ਜ਼ਿਆਦਾ ਅੱਗੇ ਨਾਲੋਂ ਜ਼ਿਆਦਾ ਹੋਰ ਖਾਓ, ਹੈਲਦੀ ਫੂਡ ਜ਼ਿਆਦਾ ਖਾਓ, ਕੈਲਰੀਜ਼ ਥੋੜ੍ਹੀ ਜਿਹੀ ਵਧਾ ਦਿਓ। ਜੇ ਤੁਸੀਂ 1500 ਕੈਲਰੀਜ਼ ਲੈ ਰਹੇ ਸੀ ਤਾਂ ਤੁਸੀਂ ਇਹ 1700-1800 ਕੈਲਰੀਜ਼ ਲੈਣੀਆਂ ਸ਼ੁਰੂ ਕਰ ਦਿਓ। ਫਿਰ 3-4 ਦਿਨ ਬਾਅਦ ਤੁਸੀਂ ਫਿਰ ਇੱਕੋ ਦਮ ਕੈਲਰੀਆਂ ਘਟਾ ਦਿਓ, ਫਿਰ ਤੁਹਾਡਾ ਜਿਹੜਾ ਬੋਡੀ weight ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਜੇ ਆਪਾਂ ਗੱਲ ਕਰੀਏ weight ਆ ਜਿਹੜਾ ਕਿ ਸਟੱਕ ਕਿਉਂ ਹੁੰਦਾ ਵਾ, ਉਹ ਸਾਡਾ weight ਤਾਂ ਸਟੱਕ ਹੋ ਜਾਂਦਾ ਵਾ ਕਿਉਂਕਿ ਜਦੋਂ ਅਸੀਂ ਆਪਣੀ ਬੋਡੀ ਦੇ ਵਿੱਚ ਮੰਨ ਕੇ ਚੱਲੋ ਤੁਸੀਂ 200 ਕੈਲਰੀ, ਸੋਰੀ 2000 ਕੈਲਰੀਜ਼ ਤੁਸੀਂ ਇੱਕ ਦਿਨ ਦੇ ਵਿੱਚ ਖਾ ਰਹੇ ਹੋ, ਤੁਸੀਂ 2000 ਕੈਲਰੀਜ਼ ਇੱਕ ਦਿਨ ਦੇ ਵਿੱਚ ਖਾ ਰਹੇ ਹੋ, ਤੁਹਾਡੀ ਬੋਡੀ ਨੂੰ ਪਤਾ ਵੀ 2000 ਕੈਲਰੀਜ਼ ਆ ਜਿਹੜੀ ਇਹ ਮੈਨੂੰ ਮਿਲਣੀ ਹੀ ਮਿਲਣੀ ਆ। ਫਿਰ ਜਦੋਂ ਆਪਾਂ ਬੋਡੀ weight ਘਟਾਉਣਾ ਸ਼ੁਰੂ ਕਰਦੇ ਹਾਂ ਤਾਂ ਆਪਾਂ ਕੀ ਕਰਦੇ ਹਾਂ, ਜਿਹੜੀ ਕੈਲਰੀਜ਼ ਹੁੰਦੀਆਂ ਨੇ ਨਾ ਆਪਾਂ ਉਹ ਘਟਾ ਦਿੰਦੇ ਹਾਂ। 2000 ਤੋਂ ਲੈ ਕੇ ਆਪਾਂ 1500 'ਤੇ, 1600 'ਤੇ, 1800 'ਤੇ ਜਾਂ ਫਿਰ 1400 ਦੇ ਤੱਕ ਆਪਾਂ ਆ ਜਾਂਦੇ ਹਾਂ। ਫਿਰ ਜਦੋਂ ਆਪਾਂ ਖਾਈ ਜਾਂਦੇ, ਪਹਿਲਾਂ ਤਾਂ ਆਪਣਾ weight ਆ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਕਿਉਂਕਿ ਆਪਾਂ ਕੈਲਰੀਜ਼ ਘਟਾਤੀ ਆ। ਫਿਰ ਉਸ ਤੋਂ ਬਾਅਦ ਆ ਕੇ ਆਪਣਾ weight stuck ਹੋ ਜਾਂਦਾ ਵਾ ਕਿਉਂਕਿ ਆਪਾਂ ਕੈਲਰੀਜ਼ ਘਟਾਈ ਹੁੰਦੀ ਆ, ਸਾਡੀ ਬੋਡੀ ਨੂੰ ਪਤਾ ਨਹੀਂ ਹੁੰਦਾ ਹੈਗਾ, ਸਾਡੀ ਬੋਡੀ ਨੂੰ ਉਹ ਚੀਜ਼ ਦੀ ਆਦਤ ਪੈ ਜਾਂਦੀ ਆ। ਸੋ ਇਸ ਕਰਕੇ ਆਪਾਂ ਫਿਰ ਬੋਡੀ ਨੂੰ ਜੇ ਆਪਾਂ ਕਹਿ ਦਈਏ ਧੋਖਾ ਦੇਣਾ ਹੁੰਦਾ ਵਾ। ਸੋ ਇਸ ਕਰਕੇ ਫਿਰ ਆਪਾਂ ਨੂੰ 3-4 ਦਿਨ ਵਾਸਤੇ ਆਪਾਂ ਕੈਲਰੀਜ਼ ਥੋੜ੍ਹੀ ਜਿਹੀ ਵਧਾਉਣੀ ਹੁੰਦੀ ਆ ਬੋਡੀ ਨੂੰ ਡੋਜ਼ ਦੇਣ ਵਾਸਤੇ, ਤਾਂ ਜੋ ਸਾਡਾ ਮੈਟਾਬੋਲਿਜ਼ਮ ਫਿਰ ਬੂਸਟ ਹੋ ਸਕੇ। ਤੇ ਫਿਰ ਉਸ ਤੋਂ ਬਾਅਦ ਫਿਰ ਕੈਲਰੀਜ਼ ਘਟਾ ਦੇਣੀ ਹੈ, ਫਿਰ ਉਸ ਕੈਲਰੀਜ਼ ਦੇ ਉੱਤੇ ਆ ਜਾਣਾ ਵਾ, ਫਿਰ ਸਾਡਾ ਜਿਹੜਾ weight ਆ ਦੇਖਿਓ ਆਪਣੇ ਆਪ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਸੋ ਤੁਸੀਂ ਇਸ ਤਰੀਕੇ ਨਾਲ ਤੁਸੀਂ ਆਪਣਾ ਸਟੱਕ ਹੋਇਆ ਹੋਇਆ weight ਆ ਜਿਹੜਾ ਤੁਸੀਂ ਉਹ ਘਟਾ ਸਕਦੇ ਹੋ। ਮੈਂ ਸਟੱਕ ਹੋਏ weight 'ਤੇ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਬਹੁਤ ਛੇਤੀ ਮੈਂ ਮਤਲਬ ਵੀ ਵੀਡੀਓ ਲੈ ਕੇ ਆਊਂਗਾ ਮੈਂ ਪ੍ਰੋਪਰਲੀ, ਠੀਕ ਹੈ ਜੀ। ਸਟੱਕ ਹੋਏ weight 'ਤੇ ਮੈਂ ਵੀਡੀਓ ਲੈ ਕੇ ਆਊਂਗਾ ਵੀ ਤੁਹਾਡਾ weight ਆ ਜਿਹੜਾ ਸਟੱਕ ਹੋ ਜਾਂਦਾ ਕਿਉਂ ਹੁੰਦਾ ਵਾ ਤੇ ਉਹਨੂੰ ਆਪਾਂ ਕਿਵੇਂ ਘਟਾ ਸਕਦੇ ਹਾਂ। ਤੇ ਮਨਵੀਰ ਸਿੰਘ ਘੁੰਮਣ ਕਹਿੰਦੇ ਵੀਰ ਜੀ ਮਿਲਕ ਲੈ ਸਕਦੇ ਹਾਂ? ਦੇਖੋ ਜੇ ਤਾਂ ਤੁਹਾਡਾ ਬੋਡੀ weight ਵੱਧ ਆ, ਜੇ ਤੁਸੀਂ ਮਿਲਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਅੱਧਾ ਕੱਪ ਮਿਲਕ ਜਿਹੜਾ ਰਾਤ ਨੂੰ ਸੌਣ ਲੱਗੇ ਪੀ ਸਕਦੇ ਹੋ, ਬਟ ਉਹਦੇ ਵਿੱਚ ਸ਼ੂਗਰ ਨਹੀਂ ਪਾਉਣੀ ਹੈਗੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸ਼ੂਗਰ ਆ ਜਿਹੜੀ ਉਹ ਤੁਸੀਂ ਨਹੀਂ ਪਾਉਣੀ ਹੈਗੀ ਜੀ। ਫਿੱਕਾ ਦੁੱਧ ਆ ਜਿਹੜਾ ਤੁਸੀਂ ਪੀ ਸਕਦੇ ਹੋ, ਲੋ ਫੈਟ ਮਿਲਕ, ਲੋ ਫੈਟ ਵਾਲਾ ਮਿਲਕ ਆ ਜਿਹੜਾ ਤੁਸੀਂ ਉਹ ਲੈਣਾ ਵਾ, ਠੀਕ ਹੈ ਜੀ।
ਕੁਲਦੀਪ ਕੌਰ ਜੀ ਕਹਿੰਦੇ, ਮੇਰਾ ਪੇਟ ਅੰਦਰ ਨਹੀਂ ਜ਼ਿਆਦਾ। ਦੇਖੋ, ਜੇ ਤੁਸੀਂ ਆਪਣਾ ਪੇਟ ਘਟਾਉਣਾ ਚਾਹੁੰਦੇ ਹੋ, ਮੇਨ ਚੀਜ਼ ਤਾਂ ਡਾਈਟ ਆ, ਡਾਈਟ ਨੂੰ ਫੋਲੋ ਕਰੋ। ਬਾਕੀ ਮੈਂ ਐਕਸਰਸਾਈਜ਼ਾਂ ਨੇ ਪੇਟ ਦੀਆਂ, ਢਿੱਡ ਦੀਆਂ, ਉਹ ਐਕਸਰਸਾਈਜ਼ਾਂ ਤੁਸੀਂ ਕਰੋ, ਫਿਰ ਤੁਹਾਡਾ ਜਿਹੜਾ ਪੇਟ ਆ ਆਪਣੇ ਆਪ ਹੀ ਅੰਦਰੋਂ ਹੋ ਜਾਏਗਾ। ਮੈਂ ਕੋਸ਼ਿਸ਼ ਕਰਾਂਗਾ ਇੱਕ ਦੋ ਦਿਨ ਤੱਕ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਆਵਾਂ, ਸ਼ਾਇਦ ਮੈਂ ਕੱਲ੍ਹ ਹੀ ਵੀਡੀਓ ਅਪਲੋਡ ਕਰਦਾ ਪੇਟ ਦੇ ਐਕਸਰਸਾਈਜ਼ਾਂ ਦੀ, ਹੈ ਨਾ। ਤੁਸੀਂ ਉਹ ਪੇਟ ਦੀ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਪੰਜ ਛੇ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਡੇਲੀ ਸਵੇਰੇ ਖਾਲੀ ਪੇਟ ਆਪਣੇ ਘਰ ਦੇ ਵਿੱਚ ਉਹ ਕਰਨੀਆਂ ਨੇ। ਮੈਂ ਪੇਟ ਇਕੱਲਾ ਹੀ ਬਾਹਰ ਆਈ ਜਾ ਰਿਹਾ ਵੀਰੇ। ਦੇਖੋ, ਜੇ ਤੁਹਾਡਾ ਪੇਟ ਬਾਹਰ ਆ ਰਿਹਾ ਨਾ, ਮੈਂ ਦੇਖੋ ਮਨਵੀਰ ਜੀ, ਮੈਂ ਨਾ ਬਹੁਤ ਸਾਰੀਆਂ ਰੈਮਡੀਆਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਨੇ, ਤਾਂ ਪਲੀਜ਼ ਤੁਸੀਂ ਕੋਈ ਵੀ ਮੇਰੀ ਇੱਕ ਰੈਮਡੀ ਹੈ ਜਿਹੜੀ ਤੁਸੀਂ ਫੋਲੋ ਕਰ ਲਓ, ਉਹ ਰੈਮਡੀ ਤੁਸੀਂ ਪੀਣੀ ਸ਼ੁਰੂ ਕਰੋ ਤੇ ਨਾਲ ਡਾਈਟ ਨੂੰ ਫੋਲੋ ਕਰੋ ਤੇ ਵਰਕਆਊਟ ਕਰੋ, ਫਿਰ ਤੁਹਾਡਾ ਜਿਹੜਾ ਪੇਟ ਆ ਨਾ, ਜੇ ਬਾਹਰ ਨਿਕਲ ਰਿਹਾ ਤਾਂ ਤੁਹਾਡਾ ਪੇਟ ਬਾਹਰ ਨਹੀਂ ਨਿਕਲੇਗਾ। ਠੀਕ ਹੈ ਜੀ। ਸਰਬਜੀਤ ਕੌਰ ਜੀ, ਮੈਨੂੰ ਸ਼ੂਗਰ ਦੀ ਕ੍ਰੇਵਿੰਗ ਬਹੁਤ ਹੁੰਦੀ ਆ। ਦੇਖੋ, ਜੇ ਤੁਹਾਨੂੰ ਸ਼ੂਗਰ ਦੀ ਕ੍ਰੇਵਿੰਗ ਹੁੰਦੀ ਆ ਨਾ, ਜਿਹੜੀਆਂ ਮੈਂ ਰੈਮਡੀਆਂ ਮੈਂ ਦੱਸੀਆਂ ਹੋਈਆਂ ਨੇ, ਰੈਮਡੀਆਂ ਤੁਸੀਂ ਬਣਾ ਕੇ ਉਹ ਜ਼ਰੂਰ ਪੀਓ। ਉਹ ਤੁਹਾਡੀ ਕ੍ਰੇਵਿੰਗ ਆ, ਜਿਹੜੀ ਕ੍ਰੇਵਿੰਗ ਹੁੰਦੀ ਨਾ ਤੁਹਾਡੀ ਸ਼ੂਗਰ ਖਾਣ ਦੀ, ਮਿੱਠਾ ਖਾਣ ਦੀ ਦਿਲ ਕਰਦਾ ਜਾਂ ਫਿਰ ਬਾਹਰਲੀ ਜੰਕ ਫੂਡ ਖਾਣ ਦੀ ਦਿਲ ਕਰਦਾ ਤੁਹਾਡਾ, ਉਹ ਨਹੀਂ ਕਰੇਗਾ। ਠੀਕ ਹੈ ਜੀ, ਨੰਬਰ 1। ਨੰਬਰ 2, ਤੁਸੀਂ ਮਤਲਬ ਵੀ ਬਲੈਕ ਕੌਫੀ ਪੀਣ ਦੀ ਕੋਸ਼ਿਸ਼ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਠੀਕ ਹੈ ਵੀ ਬਲੈਕ ਕੌਫੀ ਜੇ ਤੁਸੀਂ ਪੀਓਗੇ ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਮਤਲਬ ਵੀ ਕ੍ਰੇਵਿੰਗ ਆ, ਉਹ ਤੁਹਾਡੀ ਨਹੀਂ ਹੋਏਗੀ। ਬਲੈਕ ਕੌਫੀ ਨਾਲ ਸਾਰਾ ਕੁਛ ਜਿਹੜਾ ਉਹ ਠੀਕ ਹੋ ਜਾਏਗਾ ਜੀ। ਠੀਕ ਹੈ ਜੀ। ਸੋ ਹੋਰ ਕੋਈ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੋਵੇ ਤਾਂ ਪਲੀਜ਼ ਉਹ ਮੇਰੇ ਨਾਲ ਪੁੱਛ ਸਕਦਾ, ਮੈਨੂੰ ਪੁੱਛ ਸਕਦਾ ਆਪਣਾ ਸਵਾਲ ਕੋਈ ਵੀ ਜਿਹੜਾ ਵੀ। ਸੋ ਮੈਂ ਕੋਸ਼ਿਸ਼ ਕਰਾਂਗਾ ਵੀ ਜਿਹੜਾ ਤੁਹਾਡਾ ਸਵਾਲ ਆ, ਮੈਂ ਉਹਦੀ ਮਤਲਬ ਰਿਪਲਾਈ ਕਰਾਂ। ਬਾਕੀ ਆਪਾਂ ਹੋਰ 2-4 ਮਿੰਟ ਜਿਹੜਾ ਆਪਾਂ ਉਹ ਲਾਈਵ ਆਪਾਂ ਜਿਹੜਾ ਜੀ ਆਪਾਂ ਆਵਾਂਗੇ ਤੇ ਫਿਰ ਆਪਾਂ ਉਸ ਤੋਂ ਬਾਅਦ ਆਪਣਾ ਜਿਹੜਾ ਲਾਈਵ ਆਪਾਂ ਉਹ ਬੰਦ ਕਰ ਦਾਂਗੇ, ਹੈ ਨਾ। ਨਰਦੀਪ ਧਾਲੀਵਾਲ, ਹਾਏ। ਹਾਂਜੀ ਨਰਦੀਪ ਜੀ, ਹੁਕਮ ਕਰੋ ਸਰ। ਕਹਿੰਦੇ ਬੈਲੀ ਫੈਟ ਰਿਡਿਊਸ ਕਿੱਦਾਂ ਹੋ? ਬੈਲੀ ਫੈਟ ਦੇਖੋ ਜੀ, ਮੈਂ ਐਕਸਰਸਾਈਜ਼ਾਂ ਪਾਈਆਂ ਹੋਈਆਂ ਨੇ ਲਵਦੀਪ ਜੀ, ਮੈਂ ਨਾ ਬੈਲੀ ਫੈਟ ਕਿਵੇਂ ਆਪਾਂ ਘੱਟ ਕਰ ਸਕਦੇ ਹਾਂ, ਉਹਦੀ ਮੈਂ ਐਕਸਰਸਾਈਜ਼ਾਂ ਪਾਈਆਂ ਹੋਈਆਂ ਨੇ। ਬਾਕੀ ਮੇਨ ਚੀਜ਼ ਆ ਜਿਹੜੀ ਡਾਈਟ ਆ ਜੀ, ਠੀਕ ਹੈ ਜੀ। ਮੇਨ ਚੀਜ਼ ਡਾਈਟ ਆ, ਤੁਸੀਂ ਪਲੀਜ਼ ਡਾਈਟ ਨੂੰ ਫੋਲੋ ਕਰੋ ਤੇ ਡਾਈਟ ਨੂੰ ਫੋਲੋ ਕਰੋ ਤੇ ਬਾਕੀ ਐਕਸਰਸਾਈਜ਼ ਆ ਜਿਹੜੀ ਉਹ ਜ਼ਰੂਰ ਕਰੋ, ਫਿਰ ਤੁਹਾਡਾ ਜਿਹੜੇ ਬੈਲੀ ਫੈਟ ਆ ਦੇਖਿਓ ਉਹ ਆਪਣੇ ਆਪ ਘਟਣੀ ਸ਼ੁਰੂ ਹੋ ਜਾਏਗੀ। ਜੇ ਅਸੀਂ ਕਹੀਏ ਵੀ ਜਿਹੜੀ ਮੇਰੀ ਬੈਲੀ ਫੈਟ ਆ ਜਲਦੀ ਤੋਂ ਜਲਦੀ ਘਟ ਜੇ, ਉਹ ਇੱਦਾਂ ਨਹੀਂ ਹੋ ਸਕਦਾ, ਹੌਲੀ ਹੌਲੀ ਫਰਕ ਪਏਗਾ, ਟਾਈਮ ਲੱਗਦਾ ਥੋੜ੍ਹਾ ਜਿਹਾ, ਠੀਕ ਹੈ ਜੀ। ਸੋ ਪਲੀਜ਼ ਪੇਸ਼ੈਂਸ ਰੱਖਣੇ ਬਹੁਤ ਜ਼ਰੂਰੀ ਆ।
ਬਾਕੀ weight ਘਟ ਰਿਹਾ ਹੈ ਬਟ ਬੈਲੀ ਫੈਟ ਨਹੀਂ ਘਟ ਰਹੀ। ਦੇਖੋ, ਜੇ ਤੁਹਾਡਾ weight ਘਟ ਰਿਹਾ ਨਾ, ਬੈਲੀ ਫੈਟ ਵੀ ਘਟੇਗੀ ਹੌਲੀ ਹੌਲੀ। ਜਿੱਥੇ ਫੈਟ ਜ਼ਿਆਦਾ ਹੁੰਦੀ ਆ, ਉਹਨੂੰ ਥੋੜ੍ਹਾ ਜਿਹਾ ਘਟਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਵਾ, ਠੀਕ ਹੈ ਜੀ। ਤੇ ਸੋ ਇਸ ਕਰਕੇ ਥੋੜ੍ਹੇ ਜਿਹੇ ਪੇਸ਼ੈਂਸ ਰੱਖੋ, ਬੈਲੀ ਫੈਟ ਦੀ ਐਕਸਰਸਾਈਜ਼ ਜਿਹੜੀ ਜ਼ਿਆਦਾ ਕਰਿਆ ਕਰੋ, ਹੋਰ ਐਕਸਰਸਾਈਜ਼ ਨੂੰ ਘਟਾ ਕੇ ਬੈਲੀ ਫੈਟ ਦੀ ਐਕਸਰਸਾਈਜ਼ ਜ਼ਿਆਦਾ ਕਰੋ, ਫਿਰ ਬੈਲੀ ਫੈਟ ਦੀ ਜਿਹੜੀ ਬੈਲੀ ਫੈਟ ਆ ਤੁਹਾਡੇ ਉਹ ਜ਼ਿਆਦਾ ਬਰਨ ਹੋਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ ਜੀ। ਠੀਕ ਹੈ ਜੀ। ਸੋ ਇਸ ਕਰਕੇ ਜਿਹੜੀ ਮਤਲਬ ਤੁਸੀਂ ਕਰਦੇ ਹੋ ਐਕਸਰਸਾਈਜ਼, ਉਹਨੂੰ ਵਧਾਓ ਥੋੜ੍ਹਾ ਜਿਹਾ। ਬੈਲੀ ਫੈਟ ਦੀ ਐਕਸਰਸਾਈਜ਼ ਬਹੁਤ ਸਾਰੀਆਂ ਨੇ, ਮੈਂ ਉਹ ਸਾਰੇ ਦੇ ਮੈਂ ਵੀਡੀਓ ਆ ਜਿਹੜੀ ਮੈਂ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਉਹ ਐਕਸਰਸਾਈਜ਼ ਤੁਸੀਂ ਕਰੋ, ਤੁਹਾਨੂੰ ਫਰਕ ਪਏਗਾ ਹੀ ਪਏਗਾ।
ਮਾਹੀ।
ਹੋਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ, ਕਿਸੇ ਦਾ ਵੀ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਆ ਮੈਂ ਜ਼ਰੂਰ ਦੇਵਾਂ। ਬਾਕੀ ਦੇਖੋ, ਸਾਰਾ ਕੁਛ ਜੋ ਵੀ ਕੁਛ ਹੈਗਾ ਵਾ, ਸਾਰਾ ਕੁਛ ਡਾਈਟ ਦੇ ਉੱਤੇ ਹੀ ਡਿਪੈਂਡ ਕਰਦਾ ਵਾ, ਠੀਕ ਹੈ ਜੀ।
ਅਗਿਆਨਤਾ।
ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ,
ਮਾਹੀ ਸ਼ਾਰਦੇ ਮਾਂ।
ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਉਨੇ ਹੈਲਦੀ ਤੁਸੀਂ ਜਿਹੜਾ ਉਹ ਰਹੋਗੇ। ਸੋ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਸ਼ੂਗਰ ਹੋ ਗਈ ਹੈ ਨਾ, ਇਹ ਜੰਕ ਫੂਡ ਹੋ ਗਏ, ਉਹਨਾਂ ਨੂੰ ਅਵੋਇਡ ਕਰਿਆ ਕਰੋ। ਵਰਕਆਊਟ ਜਿਹੜਾ ਤੁਸੀਂ ਜ਼ਰੂਰ ਕਰਿਆ ਕਰੋ, ਆਪਣੇ ਲਈ 30 ਤੋਂ 35 ਮਿੰਟ ਜਿਹੜੇ ਤੁਸੀਂ ਜ਼ਰੂਰ ਕੱਢਿਆ ਕਰੋ ਤੇ ਫਿਰ ਦੇਖੋ ਤੁਹਾਡੀ ਜਿਹੜੀ ਬੋਡੀ ਆ ਫਿੱਟ ਹੋ ਜਾਏਗੀ ਅੱਗੇ ਨਾਲੋਂ, ਹੈ ਨਾ। ਤੇ ਜੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਵੀ ਬਸ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਜਿਹੜਾ ਵਰਕਆਊਟ ਆ ਉਹ ਪਲੀਜ਼ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਜਿੰਨਾ ਵਰਕਆਊਟ ਕਰੋਗੇ, ਉਹਦੇ ਨਾਲ ਤੁਹਾਨੂੰ ਹੀ ਬੈਨੀਫਿਟ ਹੈ ਜਿਹੜਾ ਉਹ ਮਿਲੇਗਾ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ, ਤੇ ਤਾਂ ਜੋ ਮੈਂ ਤੁਹਾਡਾ ਹੁਣੇ ਇਸ ਟਾਈਮ ਲਾਈਵ ਬੈਠਾ ਵਾਂ, ਤੁਹਾਡਾ ਰਿਪਲਾਈ ਜਿਹੜਾ ਮੈਂ ਕਰ ਸਕਾਂ। ਆਪਾਂ 1-2 ਮਿੰਟ ਆਪਾਂ ਲਾਈਵ ਆਵਾਂਗੇ ਜੀ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਲਾਈਵ ਬੰਦ ਕਰ ਦਾਂਗੇ। ਫਿਰ ਆਪਾਂ ਇਸ ਤੋਂ ਬਾਅਦ ਬੁੱਧਵਾਰ ਆਪਾਂ ਲਾਈਵ ਆ ਜਿਹੜਾ ਆਪਾਂ ਕੋਸ਼ਿਸ਼ ਕਰਾਂਗੇ ਬੁੱਧਵਾਰ ਲਾਈਵ ਆਪਾਂ ਆਵਾਂਗੇ ਜੀ, ਠੀਕ ਹੈ ਜੀ। ਬੁੱਧਵਾਰ ਨੂੰ ਆਪਾਂ ਲਾਈਵ ਆਵਾਂਗੇ, ਠੀਕ ਆਪਾਂ 8 ਵਜੇ ਲਾਈਵ ਆਵਾਂਗੇ ਤੇ ਉਹਦੇ ਵਿੱਚ ਆਪਾਂ ਜੋ ਵੀ ਤੁਹਾਡੇ ਸਵਾਲ ਹੋਣਗੇ, ਆਪਾਂ ਉਹ ਕਲੀਅਰ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਤੇ ਬਾਕੀ ਮੈਂ ਹੁਣ ਪਿੱਛੇ ਜਿਹੇ ਇੱਕ ਡਾਈਟ ਪਲਾਨ ਦੀ ਵੀਡੀਓ ਜਿਹੜੀ ਮੈਂ ਉਹ ਪਾਈ ਹੈ 10 ਦਿਨ ਦੀ, ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰੋ, ਤੁਹਾਨੂੰ ਉਹਦੇ ਨਾਲ ਵੀ ਰਿਜ਼ਲਟ ਆ ਜਿਹੜਾ ਉਹ ਕਾਫੀ ਮਿਲ ਜਾਏਗਾ ਜੀ, ਠੀਕ ਹੈ ਜੀ। ਉਹ ਡਾਈਟ ਪਲਾਨ ਨੂੰ ਫੋਲੋ ਕਰੋ, ਬਾਕੀ ਐਕਸਰਸਾਈਜ਼ ਕਰੋ, ਵਰਕਆਊਟ ਕਰੋ, ਫਿਰ ਦੇਖੋ ਤੁਹਾਡੀ ਜਿਹੜੀ ਬੋਡੀ ਦੇ ਵਿੱਚ ਕਿੰਨਾ ਬਦਲਾਅ ਆ ਜਾਏਗਾ। ਬਾਕੀ ਮੇਨ ਚੀਜ਼ ਆ, ਸ਼ੂਗਰ ਵਗੈਰਾ ਨੂੰ ਤੁਸੀਂ ਛੱਡ ਕੇ ਦੇਖੋ ਇੱਕ ਵਾਰ। ਜਦੋਂ ਤੁਸੀਂ ਸ਼ੂਗਰ ਵਗੈਰਾ ਨੂੰ ਛੱਡੋਗੇ, ਓਇਲੀ ਚੀਜ਼ਾਂ ਨੂੰ ਛੱਡੋਗੇ, ਫਿਰ ਤੁਹਾਡੀ ਬੋਡੀ ਦੇ ਵਿੱਚ ਦੇਖਿਓ ਬਦਲਾਅ ਆ ਜਿਹੜਾ ਉਹ ਕਿੰਨਾ ਆਏਗਾ। ਸਿਰਫ 30 ਦਿਨ, ਸਿਰਫ 30 ਦਿਨ ਤੁਸੀਂ ਇਹ ਚੀਜ਼ਾਂ ਛੱਡ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਹੀ ਸ਼ਾਨ।
ਚਲੋ ਠੀਕ ਹੈ ਜੀ ਫਿਰ। ਜਦੋਂ ਮੈਂ ਜਾ ਕੇ ਕਹਿੰਦੇ ਬਾਈ ਡੋਲਾ ਦਿਖਾ ਦਿਓ। ਚਲੋ ਠੀਕ ਹੈ ਵੀਰੇ, ਮੇਰਾ ਡੋਲਾ ਨਹੀਂ ਹੈਗਾ ਯਾਰ, ਜੇ ਹੁਣ ਜੋ ਹੁੰਦਾ ਡੋਲਾ ਤਾਂ ਮੈਂ ਜ਼ਰੂਰ ਤੁਹਾਨੂੰ ਦਿਖਾਉਂਦਾ। ਸੋ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਆਪਾਂ ਹੁਣ ਬੁੱਧਵਾਰ ਨੂੰ। ਬਾਕੀ ਵੀਡੀਓ ਜਿਹੜੀ ਆਪਣੀ ਕੱਲ੍ਹ ਆ ਜਾਏਗੀ ਤੇ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਜੀ। ਸਰ, ਮੈਂ 500 ਸਟੈਪ ਸਿਟਅਪ ਲਾਉਂਦਾ ਹਾਂ, ਪਰ ਪੇਟ ਨਹੀਂ ਘਟਦਾ ਇੱਦਾਂ ਹੀ 500 ਉੱਠ ਕੇ। ਬ੍ਰਦਰ ਦੇਖ, ਜੇ ਤੁਸੀਂ 500 ਸਿਟਅਪਸ ਲਾਉਂਦੇ ਹੋ, ਵਧੀਆ ਗੱਲ ਆ, ਬਟ ਇਹ ਆ ਮਤਲਬ ਡਾਈਟ ਨੂੰ ਵੀ ਪਲੀਜ਼ ਫੋਲੋ ਕਰੋ। 500 ਸਿਟਅਪਸ ਲਾਉਂਦੇ ਹੋ, ਬਹੁਤ ਵਧੀਆ ਗੱਲ ਆ, ਡੇਲੀ ਲਾਓ, ਠੀਕ ਹੈ ਜੀ, ਤੇ ਡਾਈਟ ਨੂੰ ਫੋਲੋ ਕਰੋ, ਫਿਰ ਦੇਖਿਓ ਤੁਹਾਡਾ weight ਆ ਜਿਹੜਾ ਘੱਟ ਜਾਣਾ। ਮੈਂ ਨਾ ਇੱਕ 10 ਦਿਨ ਦਾ ਡਾਈਟ ਪਲਾਨ ਆ ਵੀਰੇ, ਉਹ ਪਾਇਆ ਹੋਇਆ ਵਾ, ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੇ ਸਿਟਅਪਸ ਜਿਹੜੇ ਤੁਸੀਂ ਲਾਉਂਦੇ ਹੋ ਨਾ, ਤੁਸੀਂ ਇਹ ਵੀ ਲਾਈ ਚਲੋ, ਫਿਰ ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਕਿੰਨੀ ਛੇਤੀ ਮਿਲੇਗਾ। ਸੋ ਪਲੀਜ਼ ਤੁਸੀਂ ਉਹ 10 ਦਿਨ ਦਾ ਡਾਈਟ ਪਲਾਨ ਫੋਲੋ ਕਰੋ ਤੇ ਸਿਟਅਪਸ ਇੱਦਾਂ ਹੀ ਲਾਉਂਦੇ ਰਹੋ, ਫਿਰ ਤੁਹਾਨੂੰ ਫਰਕ ਦੇਖਿਓ 15 ਦਿਨ ਦੇ ਵਿੱਚ ਹੀ ਜਿਹੜਾ ਰਿਜ਼ਲਟ ਆ ਤੁਹਾਨੂੰ ਮਿਲ ਜਾਏਗਾ, 10 ਤੋਂ 15 ਦਿਨ ਦੇ ਵਿੱਚ ਵਿੱਚ, ਠੀਕ ਹੈ ਜੀ। ਸੋ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਹੁਣ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।